ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਤੁਸੀਂ ਸਾਡੇ ਚੈਨਲ ਨਾਲ ਜੁੜੇ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਪਹੁੰਚ ਚੁੱਕੇ ਮੰਡੀ ਡੱਬਵਾਲੀ ਤੇ ਜੋਰਾਂ ਸ਼ੋਰਾਂ ਨਾਲ ਜੋ ਖਰੀਦਦਾਰੀਆਂ ਚੱਲਣ ਡੀਆਂ ਏ। ਪੂਰੀਆਂ ਮੰਡੀਆਂ ਕੋਈ ਵੀ ਬੰਦ ਨਹੀਂ ਹੋਈਆਂ। ਮੰਡੀਆਂ ਦੇ ਵਿੱਚ ਲਿਖਾਈ ਜੋ ਬੰਦ ਹੋ ਗਈ, ਫ੍ਰੀ ਹੋ ਗਈਆਂ ਏ। ਪਰਚੀ ਨਹੀਂ ਲੱਗਦੀ, ਜਿਹੜਾ ਮਰਜ਼ੀ ਮੇਰਾ ਵੀਰ ਖਰੀਦਦਾਰੀ ਕਰ ਸਕਦਾ ਤੇ ਮੰਡੀ ਪਹੁੰਚ ਸਕਦਾ। ਚੰਗੇ ਚੰਗੇ ਮਿਲਕ ਰਿਕਾਰਡ ਵਾਲੀਆਂ ਤੇ ਚੰਗੇ ਚੰਗੇ ਅਡਰ ਕੁਆਲਟੀ ਵਾਲੀਆਂ ਗਾਵਾਂ ਆਈਆਂ। ਹਾਰ ਸ਼ਿੰਗਾਰ ਬਾਈ ਹੋਣੀ ਲਾ ਰਹੇ ਆ। ਬਾਕੀ ਡਿਟੇਲ ਦੁੱਧ ਬਾਅਦ ਲੈ ਕੇ ਉਹਨਾਂ ਤੋਂ ਦਵਾਂਗੇ। ਉਦੋਂ ਪਹਿਲਾਂ ਰਿਕੁਐਸਟ ਕਰਾਂਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ ਆ। ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਵੀਡੀਓ ਤੋਂ ਦੇਖ ਕੇ। ਨਰਖ ਪਰਖ ਇੱਕ ਟਾਈਮ ਦੋ ਟਾਈਮ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਹੁੰਦੇ ਆ। ਤੇ ਆਓ ਕਰੀਏ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਹੋਰ ਸੁਣਾਓ, ਠੀਕ ਜੀ?
ਹਾਂ ਜੀ, ਠੀਕ ਠਾਕ ਜੀ।
ਵਧੀਆ ਜੀ। ਤੇ ਕਿਹੜੇ ਪਿੰਡ ਤੋਂ?
ਮੈਂ ਸੰਗਰੂਰ ਤੋਂ ਜੀ।
ਸੰਗਰੂਰ। ਤੇ ਕੀ ਨਾਮ ਹੈ?
ਪਿੰਡ ਹਰ- ਹਰਦੀਪ ਸਿੰਘ ਜੀ ਨਾਮ ਆ।
ਹਰਦੀਪ ਸਿੰਘ। ਸੇਲ ਪਰਚੇਜ ਦਾ ਕੰਮ ਹੈ?
ਹਾਂ ਹਾਂ ਜੀ, ਹਾਂ ਜੀ।
ਕਿੰਨੀਆਂ ਗਾਈਆਂ ਲਿਆਂਦੀਆਂ ਜੀ?
ਦਸ ਜੀ।
ਦਸ।
ਹਾਂ ਹਾਂ, ਹੋ ਗਏ ਜੀ, ਹੋ ਗਏ ਦੋ ਤਿੰਨ ਤਿੰਨ ਦੇ ਹੋ ਗਏ ਜੀ।
ਕੋਈ ਹੋਏ ਇੱਕ ਦੋ ਦੇ ਸੌਦੇ? ਕਿੰਨਿਆਂ ਦੇ ਹੋਏ? ਤਿੰਨਾਂ ਦੇ ਹੋ ਗਏ ਆ।
ਹਾਂ ਜੀ।
ਤੇ ਆਪਣਾ ਮੋਬਾਈਲ ਨੰਬਰ ਦਈਏ ਆਪਣੇ ਭੈਣ ਭਰਾਵਾਂ ਨੂੰ।
ਮੋਬਾਈਲ ਨੰਬਰ ਨੜਿਨਵੇਂ ਇੱਕ ਚੁਤਾਲੀ ਜੀ, ਛੱਤੀ ਦੋ ਬਾਨਵੇਂ ਜੀ।
ਹਾਂਜੀ, ਠੀਕ ਹੈ ਜੀ। ਤੇ ਇੱਕ ਵੈੜ ਦੀ ਇਹਦੀ ਡਿਟੇਲ ਦਈਏ, ਕਿੰਨਵਾਂ ਸੂਆ, ਕਾਲੀ ਵੈੜ?
ਇਹ ਪਹਿਲਾ ਸੂਆ ਖੀਰੀ ਹੈ ਜੀ।
ਮੂੰਹ ਖੀਰੀ, ਕਿੰਨੇ ਦਿਨ ਦੀ ਸੂਈ ਏ?
ਹੋ ਗਏ ਪੰਜ ਛੇ ਦਿਨ ਜੀ।
ਠੀਕ ਹੈ, ਖੋਲ ਕੇ ਤੋਰ ਕੇ ਵਿਖਾਈਏ। ਹਾਜ਼ਰ ਮੌਕੇ ਦਾ ਦੁੱਧ ਕਿੰਨਾ ਹੋਊਗਾ ਜੀ?
ਮੌਕੇ ਦਾ ਹੋਏਗਾ ਸਤਾਰਾਂ ਕਿਲੋ ਜੀ।
ਸਤਾਰਾਂ ਕਿਲੋ ਹਾਜ਼ਰ ਮੌਕੇ ਦਾ ਦੁੱਧ ਵੀਰ ਕਹਿੰਦਾ ਇਹਦੇ ਥੱਲੇ ਆ, ਸੰਗਰੂਰ ਵਾਲਾ ਵੀਰ ਕਹਿੰਦਾ। ਠੀਕ ਹੈ ਜੀ। ਕਾਲੀ ਵੈੜ ਕੱਢ ਲਿਆ ਨਾਗ ਵਰਗੀ। ਹੂੰ ਲਓ ਜੀ, ਥਣ ਥੁਣ ਬਹੁਤ ਸੋਹਣਾ ਹੈ, ਮੂੰਹ ਤੋਂ ਖੀਰੀ ਕਹਿੰਦਾ। ਠੀਕ ਹੈ ਜੀ। ਬਾਕੀ ਰੇਟ ਜਮਾ ਲੈਸ ਕਰਾ ਕੇ ਪੁੱਛਦੇ ਆ, ਕਿੰਨੇ ਦੀ ਬਾਈ ਜਮਾ ਹੀ ਦੇ ਦੇਣੀ ਆਪਾਂ?
ਇਹ ਦੇ ਦਾਂਗੇ ਸੱਤਰ ਹਜ਼ਾਰ ਦੀ ਜੀ।
ਹਾਂਜੀ, ਸੱਤਰ ਦੀ।
ਸੱਤਰ ਹਜ਼ਾਰ ਦੀ ਜਮਾਂ ਲਾਸਟ ਜੀ।
ਕੀ ਮਾਨਤਾਨ ਹੋਰ ਕਰ ਸਕਦੇ?
ਹਾਂ ਜੀ। ਮੰਗਦੇ ਤੇ ਪਚਾਸੀ ਆ ਜੀ, ਕਰ ਦਾਂਗੇ ਪੰਜ ਚਾਰ ਹਜ਼ਾਰ ਦਾ ਜੀ।
ਨਾ ਮਾਨਤਾਨ ਹੋਰ ਹੋ ਸਕਦਾ? ਠੀਕ ਆ, ਪੈਂਹਠ ਦੀ ਦੇ ਦਾਂਗੇ।
ਹਾਂ ਹਾਂ, ਦੇ ਦਾਂਗੇ ਜੀ, ਠੰਡੀ ਸੀਲ ਪੂਰੀ ਹੈ।
ਠੀਕ ਆ ਜੀ। ਦੂਜੇ ਨੰਬਰ ਤੇ ਆ ਡੱਬੀ ਗੱਭਣ ਏ, ਇਹਦੀ ਦਈਏ ਡਿਟੇਲ, ਕਿੰਨਵਾਂ ਸੂਆ ਤੇ
ਹਾਂ ਹਾਂ, ਇਹ ਗੱਭਣ। ਇਹ ਦੂਜਾ ਸੂਆ ਜੀ।
ਖੋਲ ਕੇ ਤੋਰ ਕੇ ਵਿਖਾਈਏ ਵੀਰੇ।
ਨਹੀਂ,
ਲਓ ਜੀ, ਦੂਜਾ ਸੂਆ ਏ, ਐਚ ਐਫ ਨਸਲ ਚ ਆਉਂਦੀ ਏ। ਤੇ ਦੁੱਧ ਕਿੰਨੇ ਕੁ ਦੀ ਮਾਲਕ ਹੀ ਰਹੀ?
ਇਹ ਪੱਚੀ ਕਿਲੋ ਦੁੱਧ ਦੇ ਦੂ ਜੀ, ਦੇਗੀ ਜੀ।
ਵੀਹ ਪੱਚੀ ਕਿਲੋ। ਅੱਛਾ ਜੀ, ਸੋਹਣੀ ਹੈ, ਬਰੀਡ ਵਾਲੀ ਏ, ਚੰਗੀ ਏ, ਬੋਦੀ ਵਾਲੀ ਵੱਛੀ। ਠੀਕ ਹੈ ਜੀ। ਡੱਬ ਵਾਲੀ ਵੱਛੀ ਦੀ ਜਾਨ।
ਲਓ, ਬਹੁਤ ਪਿਆਰਾ ਪ੍ਰਿੰਟ ਪ੍ਰਿੰਟ ਏ।
ਕੋਈ ਨਾ।
ਲਓ ਕਰ ਲਓ ਚੈੱਕ।
ਹਾਂ।
ਬਾਈ ਫਿਰ ਇਹਦਾ ਕੀ ਲੈ ਦੇ ਕਰਤਾ, ਕੀ ਲੈ ਦੇ ਇਹਦਾ
ਹੈ ਜੀ?
ਇਹਦਾ ਲੱਖ
ਕਿੰਨਾ,
ਲੱਖ ਮੰਗਦੇ ਆ ਜੀ,
ਮੰਗਦੇ ਆ, ਲੱਖ।
ਕਿੰਨੇ ਦੀ ਦੇ ਦਾਂਗੇ?
ਦੇ ਦਾਂਗੇ ਪਚਾਨਵੇਂ ਦੀ ਜੀ।
ਹੋਰ ਕੋਈ ਮਾਨ ਤਾਨ?
ਕਰ ਦਾਂਗੇ ਦਸ ਹਜ਼ਾਰ ਦਾ।
ਕਰ ਲਾਂਗੇ ਜੀ,
ਪਚਾਸੀ ਦੀ।
ਕਰ ਲਾਂਗੇ ਜੀ, ਕਰ ਲਾਂਗੇ।
ਚੱਲ ਆਇਓ ਮਾੜਾ ਜਿਹਾ, ਤੀਜੀ ਤੀਜੀ ਹੋਰ ਇੱਕ ਵਿਖਾਇਓ।
ਬੋਲ ਓਏ। ਪਰਲੇ ਕੋ ਪਹਿਲੀ
ਆਹ ਵੱਡੀ ਵੈੜ ਵਿਖਾਇਓ ਜਿਹੜੀ ਬਿਲਕੁਲ ਹਾਜ਼ਰ ਨਾਜ਼ਰ ਆ।
ਮੁਨੀ ਵੀਡੀਓ ਬਣਾਈ ਮੁਨੀ, ਮੇਰੀ ਵੀਡੀਓ ਬਣਾ, ਮੈਂ ਬੋਲੂੰਗਾ ਨਾ।
ਇਹ ਵੀਰੇ ਕਿੰਨੇ ਕੁ ਦੁੱਧ ਦੀ ਮਾਲਕ ਏ?
ਹਾਈ, ਇਹਨੇ ਪਲੂਣ ਨੇ ਕੱਢਿਆ ਜੀ ਅਠਾਈ ਕਿਲੋ ਦੁੱਧ।
ਕਿੰਨੇ ਕੁ ਦੁੱਧ ਦੀ ਮਾਲਕ ਏ? ਐਰ ਕੀ ਤੀਹ ਪਲੱਸ ਚਲੋ।
ਹਾਂ ਜੀ ਹਾਂ।
ਠੀਕ ਆ। ਸੂਆ ਕਿੰਨਵਾਂ ਦੂਜਾ?
ਦੂਜਾ ਜੀ।
ਜੀ ਜੀ। ਲਓ ਜੀ, ਦੂਜਾ ਸੂਆ, ਚੰਗੇ ਕੇਲੇ ਛੱਲੀ ਵਰਗੇ ਥਣ ਜੇ ਤੇ ਲੰਮੀ ਬਾਈ ਤੋਰ ਦੇ ਯਾਰ। ਬਹੁਤ ਸੋਹਣੀ ਆਰਡਰ ਕੁਆਲਿਟੀ ਐਚ ਨਸਲ ਦੀ ਏ, ਚੰਗੇ ਪਿੱਠ ਪੁੜੇ ਦੀ ਏ ਤੇ ਬਿਲਕੁਲ ਹਾਜ਼ਰ ਨਾਜ਼ਰ ਠੋਇਆਂ ਦੇ ਤਿਆਰ ਏ, ਭਾਵੇਂ ਰਾਤ ਨੂੰ ਗੱਡੀ ਤੇ ਲਾ ਹਰਿਆਣਾ ਪਟਾਕਾ ਪਾ ਜੇ ਬਈ। ਤੇ ਸੋਹਣਾ ਰੰਗ ਠੰਗ, ਫੈਸ਼ਨ ਪ੍ਰਿੰਟ। ਲੋ ਜੀ, ਬਾਕੀ ਦੁੱਧ ਤੇ ਪੁੱਛ ਲਿਆ ਤੀਹ ਪਲੱਸ ਵਾਲੀ ਏ। ਮੁੱਲ ਬਾਈ ਤੋਂ ਪੁੱਛਦੇ ਆ ਕਿ ਕੀ ਇਹਦਾ ਕਰ ਦਿੰਦਾ ਬਾਈ। ਜਮਾ ਹੀ ਕੀ ਲੈ ਦੇ ਕਰ ਦਿੰਦਾ,
ਮੁੱਲ ਦਾ ਵੀਰ ਜੀ ਪਚਾਨਵੇਂ ਕਰਦੇ ਆ ਜੀ,
ਜਮਾ ਲਾਸਟ ਛੱਡ ਦੇ।
ਪਚਾਸੀ ਹਜ਼ਾਰ ਦੀ ਛੱਡ ਦਾਂਗੇ।
ਚਾਸੀ ਦੀ ਹੋਰ ਕੋਈ ਮਾਨਤਾਨ ਹੋ ਸਕਦਾ ਬਾਬਾ ਜੀ?
ਨਾ ਜੀ, ਬਸ ਜੀ।
ਬਾਬਾ ਥਾਪੀ ਮਗਰ ਮਾਰਦਾ ਪੰਜ ਹਜ਼ਾਰ ਦੀ, ਹੁਣ ਵੀ ਮਾਰਦੇ।
ਨਾ ਜੀ ਨਹੀਂ,
ਉਧਰ ਬੜੀਆਂ ਮਾਰੀਆਂ ਸੀ ਕਰਦੇ ਯਾਰ, ਕੋਈ ਨਹੀਂ ਹੁੰਦਾ, ਦੋ ਹਜ਼ਾਰ ਦਾ ਕਰਦੀ।
ਨਾ ਨਾ, ਲਾਸਟ ਆ ਜੀ, ਲਾਸਟ ਜਮੇ।
ਅੱਛਾ ਤੇ ਠੀਕ ਆ ਜੀ, ਮੋਬਾਈਲ ਨੰਬਰ ਆਪਣਾ ਨੋਟ ਕਰਵਾਇਓ ਇਕਰਾ।
ਹਾਂ ਜੀ, ਬਹੁਤ ਚੰਗੀ ਵੱਛੀ ਆ ਜੀ। ਚੁਰਾਸੀ ਤਿੰਨ ਪਚੱਤਰ ਜੀ, ਸਤਵੰਜਾ ਚਾਰ ਤਰਵੰਜਾ ਜੀ।
ਠੀਕ ਹੈ ਜੀ। ਪਿੰਡ ਕਿਹੜੇ ਜੀ?
ਪਿੰਡ ਹੈ
ਸੰਗਰੂਰ ਤੋਂ ਕਿਹੜਾ ਨਾਲ ਪਿੰਡ?
ਭਵਾਨੀਗੜ੍ਹ ਦੇ ਕੋਲੇ ਦਿਆਲਪੁਰਾ ਜੀ।
ਠੀਕ ਹੈ ਜੀ। ਚਲੋ ਜੀ, ਲਓ ਭਾਈ ਮਿੱਤਰੋ, ਵੀਡੀਓ ਤੁਹਾਨੂੰ ਅਪਲੋਡ ਕਰਵਾ ਕੇ ਦਿਖਾਤੀ ਏ। ਦਸ ਪਸ਼ੂ ਲੈ ਕੇ ਆਏ, ਤਿੰਨਾਂ ਦੀ ਖਰੀਦਦਾਰੀ ਹੋ ਗਈ ਏ। ਫਿਰ ਵੀ ਤੁਹਾਂ ਆਪਣੀ ਨਰਖ ਪਰਖ ਕਰਨੀ ਹੈ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਬਟਨ ਨੂੰ ਆਲ ਤੇ ਸੈੱਟ ਕਰਨਾ, ਆਉਣ ਵਾਲੀ ਵੀਡੀਓ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਸਕੇ। ਤੇ ਸਾਰਿਆਂ ਨੂੰ ਸਾਡੇ ਚੈਨਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।